सत श्री अकाल जी। आज की बात मैं हिंदी में करूंगा ताकि बात सब तक पहुंच जाए। पंजाब के हालात बाढ़ की वजह से बहुत ख़राब है। लोगों के घर बह चुके हैं, फसलें तबाह हो चुकी हैं, पशु, गाय, भैंस मर चुके हैं, लोगों की ज़िंदगियां बर्बाद हो गई हैं। पंजाब ज़ख्मी है पर हारा नहीं है। हम पंजाब की गोद से उठे हैं, पंजाब ने हमें गोद लिया है और हमने पंजाब की गोद में ही मरना है। जितने भी पीड़ित परिवार हैं, हम सब उनसे कहना चाहते हैं कि हम उनके साथ हैं। ऐसा नहीं कि राशन पानी दे के ये बात ख़त्म हो जाएगी। जब तक उनकी ज़िंदगियां दोबारा शुरू नहीं हो जाती, हम सब उनके साथ हैं। जितने भी लोकल एनजीओज़ हैं, जितने भी लोकल हमारा पंजाब का मीडिया है, वो बहुत अच्छा काम कर रहा है। मैं उनका भी धन्यवाद करना चाहूँगा। वो ऑन ग्राउंड बहुत अच्छा काम कर रहे हैं और पंजाब का यूथ वो खुद आगे आया है और वो खुद इस स्थिति को संभाल रहा है। मैं सबका बहुत बहुत धन्यवाद करना चाहूँगा। मेरे जितने भी रिसोर्सेज हैं, जितने भी कॉर्पोरेट हाउसेज को मैं जानता हूँ, हमारी टीम ने उनसे बात की है, सब पंजाब की हेल्प करने के लिए तैयार हैं, वो सब आगे आना चाहते हैं। ये जो मुसीबत है, हम इससे निकल जाएंगे। पंजाब पे हमेशा मुसीबत आई है। ऐसा होता है ना कि कोई चीज़ जो बहुत प्यारी होती है, उस पर हमेशा उसको नज़र लग जाती है। तो ये हमारे साथ बहुत बार हुआ है, लेकिन हम इस मुसीबत से निकल जाएंगे। मैं अरदास करता हूँ परमात्मा के आगे कि हम सबको इतनी शक्ति दे कि हम सब भाई बहन मिल के इस मुसीबत से बाहर आ जाएं और एक बार फिर से वो ज़िंदगियाँ दोबारा खड़ी हो सकें। मेरी तरफ से सबको बहुत प्यार सत्कार। अगर कुछ गलत बोल गया हूँ, अगर किसी को हर्ट हुआ हो मेरी कोई बात, तो माफ़ी।
ਤੇ ਲਓ ਜੀ, ਆਪਣੀ ਜੇ ਤੁਸੀਂ ਇੱਥੋਂ ਤੱਕ ਵੀਡੀਓ ਨੂੰ ਦੇਖ ਲਿੱਤਾ ਵਾ ਤਾਂ ਤੁਹਾਡਾ ਬਹੁਤ ਧੰਨਵਾਦ। ਵੀਡੀਓ ਨੂੰ ਅੱਗੇ ਵੀ ਦੇਖ ਕੇ ਤੇ ਸੁਣ ਕੇ ਜਾਇਓ, ਕਿਉਂਕਿ ਆਪਾਂ ਉਹ ਗੱਲ ਕਰਨ ਵਾਲੇ ਪੰਜਾਬ ਦੇ ਹੜ੍ਹਾਂ ਬਾਰੇ, ਜੋ ਕਿ ਪੰਜਾਬ ਦੇ ਪੁੱਤਰਾਂ ਨੇ ਆਪਣਾ ਫਰਜ਼ ਸਮਝਦੇ ਆਪਣਾ ਜਿਹੜਾ ਕਿ ਫਰਜ਼ ਨਿਭਾਇਆ ਵਾ। ਜੋ ਕਿ ਗੱਲ ਕੀਤੀ ਆਪਾਂ diljit dosanjh ਬਾਈ ਦੀ, Mankirat Aulakh ਵੀਰ ਦੀ ਤੇ ਹੋਰ ਪੰਜਾਬ ਦੀ ਜਿੰਨੀ ਵੀ ਇੰਡਸਟਰੀ ਦੇ ਕਲਾਕਾਰ ਆ, ਉਹਨਾਂ ਸਾਰੇ ਬਾਰੇ ਆਪਾਂ ਗੱਲ ਕਰਨ ਵਾਲੇ ਆ। ਜਿੰਨੀ ਜਥੇਬੰਦੀਆਂ ਵਾ, ਜਿੰਨੀ ਮਤਲਬ ਕਿ ਸ਼੍ਰੋਮਣੀ ਕਮੇਟੀ ਨੇ ਆਪਣੀ ਸੇਵਾ ਨਿਭਾਈਆਂ ਵਾ, ਹੋਰ ਜਿੰਨੀਆਂ ਸੰਸਥਾਵਾਂ ਨੇ ਆਪਣੀਆਂ ਸੇਵਾ ਨਿਭਾਈਆਂ ਵਾ, ਆਪਾਂ ਉਹਦੇ ਬਾਰੇ ਖਰੀਆਂ ਗੱਲਾਂ ਕਰਨ ਵਾਲੇ, ਜੋ ਕਿ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਕੇ ਉਹ ਲੋਕਾਂ ਤੱਕ ਪਹੁੰਚਾਓ ਜਿਹੜੇ ਲੋਕ ਕਹਿੰਦੇ ਆ ਕਿ ਪੰਜਾਬ ਸਿਰਫ ਐਦਾਂ ਹੀ ਆ ਤਾਂ ਉੱਦਾਂ ਹੀ ਆ। ਹੁਣ ਗੱਲ ਕਰਦੇ ਆ ਪ੍ਰਤੱਖ ਤੌਰ ਦੇ ਉੱਤੇ ਇੱਥੇ ਸ਼ਹੀਦਾਂ ਸਿੰਘਾਂ ਦੀ ਜਿਹੜੀ ਕਿ ਪ੍ਰਤੱਖ ਸ਼ਕਤੀ ਵਰਤਦੀ ਪਈ ਆ, ਜਿਹੜੇ ਕਹਿੰਦੇ ਸ਼ਹੀਦ ਸਿੰਘ ਨਹੀਂ ਹੁੰਦੇ ਆ, ਔਰ ਕਈਆਂ ਨੇ ਜਿਹੜਾ ਕਿ ਮਤਲਬ ਕਿ ਦੇਖਿਆ ਵੀ ਆ, ਆ ਵੀ ਵੀਡੀਓ ਹੁਣ ਸਾਹਮਣੇ ਹੌਲੀ ਹੌਲੀ ਆਉਣ ਲੱਗ ਜਾਣਗੀਆਂ, ਤੁਸੀਂ ਆਪ ਹੀ ਦੇਖ ਲਿਓ। ਉਸ ਤੋਂ ਬਾਅਦ ਹੁਣ ਗੱਲ ਕਰਦੇ ਹਾਂ diljit dosanjh ਬਾਈ ਨੇ ਹਿੰਦੀ ਦੇ ਵਿੱਚ ਆਪਣੀ ਵੀਡੀਓ ਅਪਲੋਡ ਕਰਕੇ ਜਿਹੜਾ ਕਿ ਪੂਰੇ ਵਰਲਡ ਦੇ ਵਿੱਚ ਇੱਕ ਤਹਿਲਕਾ ਮਚਾ ਦਿੱਤਾ ਵਾ ਪੂਰੀ ਇੰਡਸਟਰੀ ਦੇ ਵਿੱਚ, ਕਿ ਉਹਨੇ ਦੱਸਿਆ ਵਾ ਕਿ ਜਿੱਥੋਂ ਤੱਕ ਪੰਜਾਬ ਫਿਰ ਤੋਂ ਆਪਣੇ ਸਟੈਂਡ ਦੇ ਵਿੱਚ ਨਹੀਂ ਖੜਾ ਹੋ ਜਾਂਦਾ, ਮਤਲਬ ਕਿ ਪੰਜਾਬ ਦੇ ਹਾਲਾਤ ਪਹਿਲੇ ਵਾਂਗੂ ਨਹੀਂ ਸਹੀ ਹੋ ਜਾਂਦੇ, ਉੱਥੋਂ ਤੱਕ ਅਸੀਂ ਪੰਜਾਬ ਦੇ ਨਾਲ ਖੜੇ ਹਾਂ ਔਰ ਹਰ ਸੇਵਾ ਅਸੀਂ ਨਿਭਾਵਾਂਗੇ। ਜਿੰਨੀ ਜਿੰਨੀ ਕਿਰਪਾ ਗੁਰੂ ਨਾਨਕ ਪਾਤਸ਼ਾਹ ਜੀ ਦੀ ਸਾਡੇ ਤੇ ਹੈਗੀ ਆ, ਤੇ ਉਸ ਹਿਸਾਬ ਨਾਲ ਅਸੀਂ ਸਾਰੀ ਸੇਵਾਵਾਂ ਅਸੀਂ ਪੰਜਾਬ ਦੇ ਵਿੱਚ ਦੇਵਾਂਗੇ। ਔਰ ਇਹ ਨਹੀਂ ਇਕੱਲਾ ਰਾਸ਼ਨ ਪਾਣੀ ਦੇ ਕੇ ਜਾਂ ਉਹ ਘਰਾਂ ਦੇ ਹਾਲਾਤ ਸਹੀ ਕਰਕੇ, ਉਸ ਤੋਂ ਬਾਅਦ ਵੀ ਜਿਹੜੀ ਖੇਤੀਬਾੜੀ ਦਾ ਜਿਹੜਾ ਕਾਰਜ ਹੋਏਗਾ ਜਾਂ ਉਸ ਤੋਂ ਬਾਅਦ ਜੋ ਹੋਰ ਵੀ ਜਿਹੜੇ ਕਿ ਪੰਜਾਬ ਦੇ ਵਿੱਚ ਰੁਕਾਵਟਾਂ ਵਾਲੇ ਕਾਰਜ ਹੋਣਗੇ, ਜਿਹੜੇ ਕਿ ਮਤਲਬ ਕਿ ਔਖੇ ਆ, ਉਹਨਾਂ ਨੂੰ ਵੀ ਸਹੀ ਕਰਨ ਦੇ ਵਿੱਚ diljit dosanjh ਬਾਈ ਨੇ ਕਿਹਾ ਵੀ ਅਸੀਂ ਫਰਜ਼ ਪੂਰਾ ਨਿਭਾਵਾਂਗੇ, ਵੀ ਜਿੱਥੋਂ ਤੱਕ ਗੁਰੂ ਨਾਨਕ ਪਾਤਸ਼ਾਹ ਜੀ ਦੀ ਸਾਡੇ ਤੇ ਕਿਰਪਾ ਵਾ, ਅਸੀਂ ਜਿਹੜਾ ਪਿੱਛੇ ਹਟਣ ਵਾਲਿਆਂ ਵਿੱਚੋਂ ਨਹੀਂ ਆ। ਉਹਨੇ ਹਿੰਦੀ 'ਚ ਵੀਡੀਓ ਬਣਾ ਕੇ ਮਤਲਬ ਕਿ ਇੱਕ ਮੈਸੇਜ ਬਹੁਤ ਤਕੜੇ ਲੈਵਲ ਦਾ ਦਿੱਤਾ ਵਾ, ਜਿਹੜਾ ਕਿ ਵਰਲਡ ਵਾਈਡ ਇੰਟਰਨੈਸ਼ਨਲ ਲੈਵਲ ਦਾ ਜਿਹੜਾ ਉਹਨੇ ਮੈਸੇਜ ਦਿੱਤਾ ਵਾ। ਹੁਣ ਗੱਲ ਕਰਦੇ ਦੂਜੇ ਨੰਬਰ ਤੇ ਜਿਹੜਾ ਕਿ Mankirat Aulakh ਵੀਰ ਦੀ ਆਪਣੀ ਸ਼ਰਧਾ ਭਾਵਨਾ ਆਪਾਂ ਦੇਖੀ ਆ ਸਾਰਿਆਂ ਨੇ, ਕਿਵੇਂ Mankirat Aulakh ਵੀਰ ਨੇ ਜਿਹੜਾ ਕਿ ਸਿੱਧੇ ਤੌਰ ਦੇ ਉੱਤੇ ਆਪਣੇ ਮਨ, ਧਨ ਤੇ ਧਨ ਦੇ ਨਾਲ, ਮਤਲਬ ਤਿੰਨੇ ਚੀਜ਼ਾਂ ਦੇ ਨਾਲ ਸੇਵਾ ਕੀਤੀ। ਮਨ ਦੇ ਨਾਲ ਵੀ ਕੀਤੀ ਆ, ਮਨ ਆਪਾਂ ਨੂੰ ਸਾਫ਼ ਝਲਕ ਦਿਖਦੀ ਆ ਉਹਨਾਂ ਦੇ ਚਿਹਰੇ ਦੇ ਉੱਤੇ, ਬੰਦੇ ਦਾ ਪਤਾ ਚੱਲ ਜਾ ਕਿ ਬੰਦਾ ਕਿਵੇਂ ਦਾ ਆ। ਤੇ ਦੂਜੀ ਗੱਲ ਤਨ ਦੇ ਨਾਲ, ਤਨ ਆਪਣਾ ਸਰੀਰ ਲਾ ਕੇ ਉਹਨਾਂ ਨੇ ਖੁਦ ਜਾ ਕੇ ਉਹ ਘਰਾਂ ਦੇ ਵਿੱਚ, ਉਹ ਜਿਹੜਾ ਕਿ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਜਿੱਥੇ ਕਿ ਹੜ੍ਹ ਦਾ ਜਿਹੜਾ ਕਿ ਪਾਣੀ ਦਾ ਪ੍ਰਵਾਹ ਚੱਲੀ ਜਾਂਦਾ ਸੀ, ਉੱਥੇ ਜਾ ਕੇ ਉਹਨਾਂ ਨੇ ਆਪਣੀ ਜਾਨ ਵੀ ਜੋਖਮ ਦੇ ਵਿੱਚ ਪਾ ਕੇ ਤੇ ਜਾ ਕੇ ਉੱਥੇ ਸੇਵਾ ਕੀਤੀ ਆ। ਉਸ ਤੋਂ ਬਾਅਦ ਤੀਜੇ ਪੁਆਇੰਟ ਦੀ ਉਹਨਾਂ ਦੀ ਗੱਲ ਕਰ ਲੈਣ, ਜੋ ਕਿ ਉਹਨਾਂ ਨੇ ਧਨ ਦੇ ਨਾਲ ਸੇਵਾ ਕੀਤੀ, ਜੋ ਕਿ ਸਭ ਤੋਂ ਅੱਜ ਦੇ ਜ਼ਰੂਰੀ ਵਿੱਚ ਹੈ। ਲੋਕ 10-50 ਰੁਪਏ ਨਹੀਂ ਖਰਚ ਕੇ ਰਾਜੀ, ਤੇ ਜਿਹੜੇ ਵੀਰ ਨੇ 5 ਕਰੋੜ ਰੁਪਏ ਨਗਦ ਜਿਹੜਾ ਕਿ ਕੈਸ਼ ਵੰਡਾ, ਤੇ ਵੀਰ ਨੇ ਕਿਹਾ ਵਾ ਕਿ ਅਸੀਂ ਇੱਕ ਝੋਲਾ ਭਰ ਕੇ ਲਿਆਏ ਸੀ ਤੇ ਹੋਰ ਝੋਲੇ ਭਰ ਕੇ ਲਿਆਵਾਂਗੇ ਤੇ ਵੰਡੀ ਜਾਵਾਂਗੇ। ਮੈਨੂੰ ਆਪਣੀ ਚਾਹੇ ਪੈਲੀ ਵੇਚਣੀ ਪਏ, ਮੈਨੂੰ ਜ਼ਮੀਨ ਵੇਚਣੀ ਪਏ, ਮੈਨੂੰ ਪਲਾਟ ਵੇਚਣੇ ਪਏ, ਮੈਂ ਵੇਚਾਂਗਾ, ਪੈਸੇ ਦਾ ਕੀ ਪੈਸਾ ਫੇਰ ਕਮਾ ਲਾਂਗਾ। ਇਹਨੂੰ ਕਹਿੰਦੇ ਆ ਮਰਦ ਕੌਮ, ਇਹਨੂੰ ਕਹਿੰਦੇ ਆ ਮਰਦਾਂ ਵਾਲੀ ਗੱਲ, ਇਹਨੂੰ ਕਹਿੰਦੇ ਯੋਧੇ ਸੂਰਮੇ ਵਾਲੀ ਗੱਲ ਆ, ਜਿਹੜੀ ਕਿ diljit dosanjh ਬਾਈ ਨੇ, karan aujla ਨੇ, gippygrewal ਬਾਈ ਨੇ, Mankirat Aulakh ਵੀਰ ਨੇ, ਤਰਸੇਮ ਜੱਸੜ ਬਾਈ ਨੇ, ਅਮਰਿੰਦਰ ਗਿੱਲ ਬਾਈ ਨੇ, ਜਿੰਨੇ ਵੀ ਪੰਜਾਬ ਦੇ ਸੁਪਰਸਟਾਰ ਆ, ਗੁਰਪ੍ਰੀਤ ਘੁੱਗੀ ਜੀ ਹੋਣਾ ਨੇ, ਜਿੰਨੇ ਵੀ ਆ, ਮਤਲਬ ਕਿ ਸਾਰਿਆਂ ਨੂੰ ਮੈਂ ਜੇ ਨਾਮ ਲੈਣ ਲੱਗ ਪਿਆ ਤਾਂ ਤੁਹਾਨੂੰ ਵੀ ਪਤਾ ਵੀਡੀਓ ਬਹੁਤ ਲੰਮੀ ਬਣ ਜਾਣੀ। ਤਾਂ ਆਪਾਂ ਸਾਰਿਆਂ ਦਾ ਸਤਿਕਾਰ ਕਰਦੇ ਤੇ ਤਹਿ ਦਿਲ ਤੋਂ ਉਹਨਾਂ ਦਾ ਸਾਰਾ ਹੱਥ ਜੋੜ ਕੇ ਮੇਰੇ ਵੱਲੋਂ ਤੇ ਮੇਰੇ ਚੈਨਲ ਵੱਲੋਂ ਸ਼ੁਕਰਾਨਾ ਵਾ, ਧੰਨਵਾਦ ਆ ਕਿ ਤੁਸੀਂ ਪੰਜਾਬ ਦੇ ਪੁੱਤਰ ਹੋਣ ਦਾ ਤੇ ਪੰਜਾਬ ਦੇ ਹੋਣ ਦਾ ਤੁਸੀਂ ਜਿਹੜਾ ਕਿ ਵਜੂਦ ਜਿਹੜਾ ਕਿ ਤੁਸੀਂ ਅੱਜ ਸਬੂਤ ਦੇ ਦਿੱਤਾ ਵੱਡੇ ਲੈਵਲ ਦੇ ਉੱਤੇ। ਔਰ ਦੂਜੀ ਇੰਡਸਟਰੀਆਂ ਨੇ ਜਿਹੜਾ ਦੇਖ ਕੇ ਜਿਹੜਾ ਕਿ ਬਾਲੀਵੁੱਡ ਇੰਡਸਟਰੀ ਵਿੱਚ ਸਲਮਾਨ ਖਾਨ, ਸ਼ਾਹਰੁਖ ਖਾਨ, ਅਮੀਰ ਖਾਨ ਵਰਗੇ ਬੰਦਿਆਂ ਨੇ ਜਿਹੜਾ ਕਿ ਅੱਗੇ ਆ ਕੇ ਉਹਨਾਂ ਨੇ ਵੀ ਜਿਹੜਾ ਕਿ ਪਿੰਡਾਂ ਨੂੰ ਗੋਦ ਲੈਣਾ ਸ਼ੁਰੂ ਕਰ ਦਿੱਤਾ ਵਾ। ਕਿਉਂਕਿ ਦੇਖੋ ਜੀ, ਪਹਿਲੇ ਕਹਿੰਦੇ ਆਪਣੇ ਘਰ ਨੂੰ ਦੇਖਣਾ ਚਾਹੀਦਾ ਵਾ, ਫੇਰ ਆਪਾਂ ਕਿਸੇ ਦੂਜੇ ਦੇ ਘਰ ਦੀ ਵੀ ਮਦਦ ਕਰ ਸਕਦੇ। ਤੇ ਜਿਹੜੇ ਪੰਜਾਬ ਦੇ ਪੁੱਤਰਾਂ ਨੇ ਨਿਭਾਇਆ ਆਪਣਾ ਫਰਜ਼, ਜਿਹੜੇ ਕਿ ਪੰਜਾਬ ਦੇ ਕਲਾਕਾਰਾਂ ਨੂੰ ਭੰਡਿਆ ਜਾਂਦਾ ਸੀ, ਜਿਵੇਂ ਕਿ ਪਿਛਲੇ ਦਿਨਾਂ ਵਿੱਚ diljit dosanjh ਵੀਰ ਦੀ ਕਿੱਡੀ ਜ਼ਿਆਦਾ ਕਿ ਨਿੰਦਾ ਕੀਤੀ ਗਈ ਆ, ਮਤਲਬ ਕਿ ਇੱਕ ਫਿਲਮ ਨੂੰ ਲੈ ਕੇ, ਹੈ ਨਾ, ਮਤਲਬ ਕਿ ਏਦਾਂ ਉੱਦਾਂ। ਤੇ ਪਰ ਫੇਰ ਦੇਖੋ diljit dosanjh ਬਾਈ ਨੇ ਦਿਖਾ ਦਿੱਤਾ ਕਿ ਮੈਂ ਪੰਜਾਬ ਦਾ ਪੁੱਤਰ ਆ ਤੇ ਪੰਜਾਬ ਦੇ ਨਾਲ ਹੀ ਖੜਾ ਵਾਂ, ਉੱਥੇ ਹੀ ਜੰਮਿਆ, ਉੱਥੇ ਹੀ ਮਰਨਾ ਵਾ। ਬਾਈ ਨੇ ਏਡੀ ਵੱਡੀ ਗੱਲ ਕਹਿਤੀ, ਜੋ ਕਿ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਉਹ ਮਕਾਮ ਨੂੰ ਬੰਦਾ ਪਹੁੰਚ ਜਾਂਦਾ, ਉਸ ਤੋਂ ਬਾਅਦ ਤੇ ਬੰਦੇ ਦੇ ਵਿੱਚ ਹਉਮੈ ਹੰਕਾਰ ਆਉਣੀ ਤਾਂ ਆਮ ਜਿਹੀ ਗੱਲ ਆ ਜੀ। ਪਰ diljit dosanjh ਬਾਈ ਨੇ ਦੇਖੋ ਕਿੱਡੀਆਂ ਵੱਡੀਆਂ ਗੱਲਾਂ ਕੀਤੀਆਂ, ਜਿਹੜੀ ਕਿ ਅਸੀਂ ਮਤਲਬ ਕਿ ਸ਼ਬਦ ਉਹਨਾਂ ਦੀ ਸਿਫਤ ਵਿੱਚ ਮਤਲਬ ਕਿ ਸਾਡੇ ਕੋਲ ਸ਼ਬਦ ਖਤਮ ਹੋ ਜਾਂਦੇ, ਮਤਲਬ ਕਿ ਇੰਨੀ ਕੁ ਜ਼ਿਆਦਾ ਮਤਲਬ ਕਿ ਉਹਨਾਂ ਦੀ ਸਿਫਤ ਆ ਸਾਡੇ ਮੂੰਹ ਦੇ ਵਿੱਚ, ਸਾਡੀ ਸੋਚ ਦੇ ਵਿੱਚ ਵੀ ਉਹਨਾਂ ਨੇ ਪੱਗ ਦਾ ਤੇ ਉਹ ਪੰਜਾਬ ਦੇਸ਼ ਦਾ ਮਾਣ ਰੱਖਿਆ ਵਾ ਕਿ ਉਹਨਾਂ ਨੇ ਇੱਕ ਵੱਡੇ ਲੈਵਲ ਦੇ ਉੱਤੇ ਗੱਲ ਕਰਕੇ, ਕਿਉਂਕਿ ਉਹਨਾਂ ਦੀ ਫੈਨ ਫੋਲੋਇੰਗ ਨੂੰ ਆਪਾਂ ਜਾਣਦੇ ਹਾਂ, ਵਰਲਡ ਲੈਵਲ ਦੇ ਉੱਤੇ ਫੈਨ ਫੋਲੋਇੰਗ ਆ, ਹਾਲੀਵੁੱਡ, ਬਾਲੀਵੁੱਡ ਕੀ ਮਤਲਬ ਕਿ ਸਾਰੀ ਇੰਡਸਟਰੀ ਨੂੰ ਫੋਲੋ ਕਰਨ ਲੱਗ ਪਈਆਂ, ਕੰਨੜ, ਮਲਿਆਲਮ, ਤੇਲਗੂ, ਤਮਿਲ ਜਿੰਨੇ ਵੀ ਆ ਸਾਰੇ ਉਹਨਾਂ ਨੂੰ ਫੋਲੋ ਕਰਨ ਲੱਗ ਪਏ, ਕਿਉਂਕਿ diljit dosanjh ਬਾਈ ਹੁਣ ਵਰਲਡ ਵਾਈਡ ਚਿਹਰਾ ਬਣ ਚੁੱਕੇ ਆ। ਤੇ ਇਸ ਕਰਕੇ ਉਹਨਾਂ ਨੇ ਜਿਹੜਾ ਕਿ ਆਪਣੇ ਉਹ ਚੀਜ਼ ਦਾ ਫਾਇਦਾ ਚੱਕ ਕੇ ਉਹਨਾਂ ਨੇ ਪੰਜਾਬ ਦੀ ਵਰਲਡ ਲੈਵਲ ਦੇ ਉੱਤੇ ਗੱਲ ਕੀਤੀ ਹੈ, ਨਾ ਕਿ ਇੱਕ ਛੋਟੇ ਪੱਧਰ ਦੀ ਗੱਲ ਕੀਤੀ ਹੈ। ਤੇ ਜਿੰਨੇ ਵੀ ਹੋਰ ਕਲਾਕਾਰ ਜਿਵੇਂ ਗਿੱਪੀ ਗਰੇਵਾਲ ਬਾਈ ਖੁਦ ਜਾ ਰਹੇ ਟਰੈਕਟਰਾਂ ਉੱਤੇ, ਆਪਾਂ ਸਾਰੇ ਸੇਵਾ ਆਪਾਂ ਦੇਖ ਰਹੇ ਹਾਂ। Mankirat Aulakh ਵੀਰ ਨੇ ਅੰਨ੍ਹੇਵਾਹ ਪੈਸਾ ਵੰਡਤਾ, ਨਾਲ 100 ਟਰੈਕਟਰਾਂ ਦੀ ਸੇਵਾ ਕੀਤੀ ਆ। ਸਿੱਧੂ ਮੂਸੇਵਾਲਾ ਬਾਈ ਜੀ ਦੇ ਜਿਹੜੇ ਪਿਤਾ ਜੀ ਆ ਬਲਕੌਰ ਸਿੱਧੂ ਜੀ, ਉਹਨਾਂ ਨੇ ਦੇਖੋ 11 ਕਰੋੜ ਦੀ ਜਿਹੜੀ ਕਿ ਸੇਵਾ ਨਿਭਾਈ ਆ। ਹੋਰ ਮੇਵਾਤ ਤੋਂ, ਹਰਿਆਣੇ ਤੋਂ ਜਿਹੜੇ ਮੁਸਲਿਮ ਭਾਈਚਾਰਾ ਆਏ ਆ, ਉਹਨਾਂ ਨੇ ਸੇਵਾ ਨਿਭਾਈਆਂ। ਨਿਹੰਗ ਸਿੰਘ ਜਥੇਬੰਦੀਆਂ ਜਿੰਨੀਆਂ ਵੀ ਆ, ਤਰਨਾ ਦਲ, ਬੁੱਢਾ ਦਲ ਜਾਂ ਹੋਰ ਜਿੰਨੀਆਂ ਵੀ ਜਥੇਬੰਦੀਆਂ ਵਾ, ਟਕਸਾਲੀ ਜਥੇਬੰਦੀਆਂ ਵਾ, ਸਾਰੀਆਂ ਨੇ ਆਪਣੀਆਂ ਸੇਵਾਵਾਂ ਨਿਭਾਈਆਂ ਵਾ, ਮਤਲਬ ਕਿ ਵੱਧ ਚੜ੍ਹ ਕੇ ਸੇਵਾ ਨਿਭਾਈਆਂ। ਜਿੰਨੀਆਂ ਕਹਿ ਲਈ ਉਨੀ ਸਿਫਤ ਘੱਟ ਆ ਜੀ, ਮਤਲਬ ਕਿ ਉਹਨਾਂ ਨੂੰ ਧੰਨ ਧੰਨ, ਜਿੰਨੀ ਆਪਾਂ ਉਹਨਾਂ ਦੀ ਸਿਫਤ ਕਰ ਲਈ ਉਨੀ ਹੀ ਘੱਟ ਵਾ। ਹੋਰ ਉਸ ਤੋਂ ਬਾਅਦ ਆਪਾਂ ਫਿਰ ਦੇਖਦੇ ਜਿਹੜੀ ਸੰਸਥਾ ਵਾ, ਸੋਸ਼ਲ ਸੰਸਥਾ ਜਿਹੜੀਆਂ ਹੁੰਦੀਆਂ ਵਾ, ਜਿਹੜੀ ਕਿ ਆਮ ਤੌਰ ਦੇ ਉੱਤੇ ਮਤਲਬ ਕਿ ਲੋਕਾਂ ਦੀ ਮਦਦ ਕਰਦੀ, ਉਹਨਾਂ ਨੇ ਵੱਧ ਚੜ੍ਹ ਕੇ ਹਿੱਸਾ ਪਾਇਆ, ਯੋਗਦਾਨ ਪਾਇਆ ਵਾ। ਰਾਜਸਥਾਨ ਦੇ ਵੀਰਾਂ ਨੇ ਬਹੁਤ ਯੋਗਦਾਨ ਪਾਇਆ ਵਾ, ਯੂਪੀ ਬਿਹਾਰ ਦੇ ਵੀਰਾਂ ਨੇ ਯੋਗਦਾਨ ਪਾਇਆ, ਮਤਲਬ ਕਿ ਜਿਨ੍ਹਾਂ ਨੇ ਸਮਝਿਆ। ਅੱਜ ਇੱਕ ਚੀਜ਼ ਦੇਖੋ, ਜਿਹੜੇ ਲੋਕ ਕਹਿੰਦੇ ਖਾਲਸਾ ਰਾਜ ਅਸੀਂ ਮਤਲਬ ਕਿ ਨਹੀਂ ਪਸੰਦ ਕਰਦੇ ਜਾਂ ਮਤਲਬ ਕਿ ਖਾਲਸਾ ਰਾਜ ਨੂੰ ਅਸੀਂ ਨਹੀਂ ਮਤਲਬ ਕਿ ਜਾਣਦੇ ਵੀ ਕਿੱਦਾਂ ਦਾ ਹੋਊਗਾ। ਦੇਖੋ, ਆਹੀ ਤੇ ਖਾਲਸਾ ਰਾਜ ਆ, ਆਹੀ ਤੇ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਦਾ ਖਾਲਸਾ ਰਾਜ ਵਾ, ਜਿਹਨੂੰ ਕਿ ਤੁਸੀਂ ਕਹਿੰਦੇ ਹੋ ਸਾਨੂੰ ਨਹੀਂ ਚਾਹੀਦਾ। ਦੇਖੋ, ਪੰਜਾਬ ਕਰਕੇ ਅੱਜ ਸਾਰੇ ਜਿਹੜੇ ਕਿ ਸਟੇਟਾਂ ਦੇ ਸਾਰੇ ਜਿੰਨੇ ਸਟੇਟ ਰਾਜਸਥਾਨ, ਹਰਿਆਣਾ, ਯੂਪੀ, ਬਿਹਾਰ, ਉੱਤਰਾਖੰਡ ਹੋ ਗਿਆ, ਹਿਮਾਚਲ ਲਾ ਲਓ, ਹੋਰ ਵੀ ਜਿੰਨੀਆਂ, ਉਹ ਸਾਰਿਆਂ ਨੂੰ ਇੱਕ ਥਾਂ ਦੇ ਉੱਤੇ ਪੰਜਾਬ ਦੇਸ਼ ਦੇ ਵਿੱਚ ਲਿਆ ਕੇ ਸਾਰਿਆਂ ਨੇ ਪੰਜਾਬ ਦੇਸ਼ ਨੂੰ ਮਤਲਬ ਕਿ ਇੱਕ ਥਾਂ ਦੇ ਵਿੱਚ ਪੰਜਾਬ ਦੇਸ਼ ਮਤਲਬ ਕਿ ਲਿਆ ਕੇ ਉੱਥੇ ਖੜਾ ਕਰਤਾ ਗੁਰੂਆਂ ਪੀਰਾਂ ਦੀ ਧਰਤੀ ਦੇ ਉੱਤੇ।
ਮੈਨੂੰ ਕਿ ਸੋਚ ਕੇ ਦੇਖੋ, ਆਹੀ ਤੇ ਖਾਲਸਾ ਰਾਜ ਆ, ਆਹੀ ਤੇ ਖਾਲਸਾ ਆਂਦੇ ਮਤਲਬ ਹੈ ਕਿ ਪਿਆਰ ਭਾਵਨਾ ਦਾ ਰਾਜ ਭਾਗ, ਤੇ ਆਹੀ ਤੇ ਸਿੱਖ ਕੌਮ ਮੰਗਦੀ ਪਈ ਆ। ਤੇ ਦੱਸੋ ਗਲਤ ਕਿੱਥੇ ਆ? ਮਤਲਬ ਕਿ ਬਹੁਤ ਗੱਲਾਂ ਹੈਗੀਆਂ, ਜੇ ਮੈਂ ਕਹਿਣ ਲੱਗ ਪਿਆ ਤੇ ਮਤਲਬ ਕਿ ਤੁਸੀਂ ਜਾਣਦੇ ਹੋ, ਮਤਲਬ ਕਿ ਆਪਾਂ ਵੀ ਉਹੋ ਜਿਹੇ ਬੰਦੇ ਜਲਦੀ ਭਾਵੁਕ ਹੋ ਜਾਂਦੇ ਆ, ਤੇ ਇਸ ਕਰਕੇ ਵੀਡੀਓ ਵੀ ਬਹੁਤ ਲੰਮੀ ਬਣ ਜਾਣੀ ਆ। ਤਾਂ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਹਾਈਪ ਕਰੋ, ਤਾਂ ਜੋ ਉਹ ਲੋਕਾਂ ਨੂੰ ਜਵਾਬ ਮਿਲ ਸਕੇ ਜਿਹੜੇ ਕਹਿੰਦੇ ਆ ਕਿ ਪੰਜਾਬ ਏਦਾਂ ਦਾ ਵਾ, ਉੱਦਾਂ ਵਾ, ਨਸ਼ੇੜੀ ਪੁੱਤਰ ਆ ਪੰਜਾਬ ਦੇ, ਫਲਾਣੇ ਢਿਮਕਾਣੇ, ਉੜਦਾ ਪੰਜਾਬ, ਲੈਣਾ ਦੇਣਾ। ਉਹਨਾਂ ਨੂੰ ਜਵਾਬ ਮਿਲ ਚੁੱਕਿਆ ਹੋਣਾ ਵਾ। ਪੰਜਾਬ ਉੜਦਾ ਪੰਜਾਬ ਨਹੀਂ ਆ, ਪੰਜਾਬ ਤੇ ਡੁੱਬਦਿਆਂ ਨੂੰ ਬੇੜਾ ਪਾਰ ਕਰਦਾ ਵਾ। ਜਿਹੜੇ ਲੋਕ ਕਹਿੰਦੇ ਪੰਜਾਬ ਡੁੱਬ ਗਿਆ, ਫਲਾਣਾ ਢਿਮਕਾਣਾ, ਉਹਨਾਂ ਨੂੰ ਮੈਂ ਜਵਾਬ ਦੇਣਾ ਚਾਹੁੰਦਾ, ਪੰਜਾਬ ਕਦੇ ਡੁੱਬਣ ਵਾਲਿਆਂ ਵਿੱਚ ਨਹੀਂ। ਪੰਜਾਬ ਤੇ ਗੁਰੂਆਂ ਪੀਰਾਂ ਦੀ ਧਰਤੀ ਆ, ਸ਼ਹੀਦ ਸਿੰਘਾਂ ਦੀ ਧਰਤੀ ਆ, ਗੁਰਸਿੱਖਾਂ ਦੀ ਧਰਤੀ ਆ, ਸੰਤ ਮਹਾਤਮਾ ਪੀਰਾਂ ਦੀ, ਜਿਹੜਾ ਕਿ ਫਕੀਰਾਂ ਦੀ ਧਰਤੀ ਆ, ਜਿਹੜਾ ਕਿ ਮਤਲਬ ਭਗਤਾਂ ਦੀ ਧਰਤੀ। ਤੇ ਪੰਜਾਬ ਦੱਸੋ ਕਿਵੇਂ ਡੁੱਬ ਜੂ? ਪੰਜਾਬ ਤੇ ਦੂਜਿਆਂ ਨੂੰ ਡੁੱਬਦਿਆਂ ਨੂੰ ਬਚਾਉਂਦਾ ਵਾ। ਜਿੱਥੇ ਵੀ ਵਰਲਡ ਵਾਈਡ ਕੋਈ ਵੀ ਮੁਸੀਬਤ, ਕੋਈ ਵੀ ਪਰੇਸ਼ਾਨੀ ਆਉਂਦੀ ਹੈ, ਉੱਥੇ ਪੰਜਾਬ ਹੀ ਜਾ ਕੇ ਖੜਾ ਹੁੰਦਾ। ਪੰਜਾਬ ਦੀ ਸਿੱਖ ਕੌਮ, ਸਿੱਖ ਧਰਮ, ਮਤਲਬ ਕਿ ਜਾ ਕੇ ਸਿੱਖ ਖਾਲਸਾ ਪੰਥ ਹੀ ਖੜਾ ਹੁੰਦਾ ਵਾ। ਖਾਲਸਾ ਏਡ ਵਾਲਿਆਂ ਦਾ ਬਹੁਤ ਧੰਨਵਾਦ ਆ, ਜਿਹੜੇ ਪਾਕਿਸਤਾਨ ਦੇ ਵਿੱਚ ਵੀਰ ਸੇਵਾਵਾਂ ਨਿਭਾ ਰਹੇ ਆ, ਉਹਨਾਂ ਦਾ ਧੰਨਵਾਦ। ਗਲੋਬਲ ਸਿੱਖ ਜਿਹੜੀ ਕਿ ਸੰਸਥਾ ਬਣੀ ਵੀ, ਉਹਨਾਂ ਦਾ ਧੰਨਵਾਦ। ਮੈਨੂੰ ਜਿੰਨੇ ਆਪਾਂ ਕਹਿ ਲਈਏ ਸਾਰਿਆਂ ਦਾ ਸ਼ੁਕਰਾਨਾ ਹੈ, ਮਤਲਬ ਕਿ ਇੰਨਾ ਕੁ ਜ਼ਿਆਦਾ ਧੰਨਵਾਦ ਕਰਨਾ ਚਾਹੁੰਦਾ ਮੈਂ ਆਪਣੇ ਚੈਨਲ ਵੱਲੋਂ, ਕਿਉਂਕਿ ਦਾਸ ਵੱਲੋਂ ਦੇਖੋ ਜੀ ਕੋਈ ਮੈਂ ਜ਼ਿਆਦਾ ਬਹੁਤਾ ਅਮੀਰ ਬੰਦਾ ਨਹੀਂ ਹੈਗਾ। ਇਸ ਕਰਕੇ ਦਾਸ ਕੋਲ ਇੱਕ ਸੋਸ਼ਲ ਮੀਡੀਆ ਦੇ ਜ਼ਰੀਏ ਸੀ ਦਾਸ ਦਾ YouTube channel ਆਪ ਜੀ ਜੋ ਸਬਸਕ੍ਰਾਈਬ ਕਰ ਦਿੱਤਾ ਹੋਣਾ ਹੁਣ ਤੱਕ, ਜੋ ਕਿ ਆਪਾਂ ਆਂਦੇ ਜਰੀਏ ਆਪਣੀ ਗੱਲ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਕਿ ਵੱਧ ਚੜ੍ਹ ਕੇ ਆਪਣਾ ਹਿੱਸਾ ਯੋਗਦਾਨ ਪਾਓ। ਔਰ ਜਿਨ੍ਹਾਂ ਨੇ ਪੰਜਾਬ ਦੇਸ਼ ਦੀ ਇਸ ਮੁਸੀਬਤ ਸਮੇਂ ਦੇ ਵਿੱਚ ਮਦਦ ਕੀਤੀ ਆ ਜਾਂ ਹੈਲਪ ਕੀਤੀ ਆ ਜਾਂ ਆਪਾਂ ਕਹਿੰਦੇ ਯੋਗਦਾਨ ਪਾਇਆ ਸੇਵਾ ਦੇ ਵਿੱਚ, ਤੇ ਉਹਨਾਂ ਦੀ ਚੜ੍ਹਦੀ ਕਲਾ ਹੀ ਹੋਣੀ, ਉਹਨਾਂ ਦੇ ਹਮੇਸ਼ਾ ਗੁਰੂ ਪਾਤਸ਼ਾਹ ਦੀ ਕਿਰਪਾ ਹੀ ਵਰਤਣੀ ਉਹਨਾਂ ਦੇ ਪਰਿਵਾਰਾਂ ਉੱਤੇ, ਉਹਨਾਂ ਦੇ ਬੱਚਿਆਂ ਵਿੱਚ, ਉਹਨਾਂ ਦੇ ਮਤਲਬ ਹਰ ਚੀਜ਼ ਦੇ ਵਿੱਚ ਮਤਲਬ ਗੁਰੂ ਨਾਨਕ ਪਾਤਸ਼ਾਹ ਜੀ, ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ, ਸ਼ਹੀਦ ਸਿੰਘਾਂ ਦੀ ਪ੍ਰਤੱਖ ਕਿਰਪਾ ਵਰਤਣੀ ਆ। ਤੇ ਹੁਣ ਤੇ ਇੱਥੋਂ ਤੱਕ ਵੀਡੀਓ ਆਉਣ ਲੱਗ ਪਈ, ਕਈਆਂ ਨੂੰ ਦਰਸ਼ਨ ਵੀ ਹੋਣ ਲੱਗ ਪਏ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਦੇ, ਜਿਹੜੇ ਕਿ ਦਰਿਆਵਾਂ ਦੇ ਕੰਢਿਆਂ ਦੇ ਉੱਤੇ। ਤੇ ਹੁਣ ਉਹ ਵੀ ਜਲਦ ਵੀਰਾਂ ਦੀ ਵੀਡੀਓ ਵੀ ਤੁਹਾਡੇ ਸਾਹਮਣੇ ਆਉਣ ਲੱਗ ਜੇਗੀ। ਉਹ ਦਾਸ ਨੂੰ ਤਾਂ ਪਤਾ ਸ਼ਹੀਦ ਸਿੰਘਾਂ ਦੀ ਪ੍ਰਤੱਖ ਸ਼ਕਤੀ ਕੀ ਹੁੰਦੀ ਆ। ਤੇ ਮਤਲਬ ਕਿ ਇਹ ਗੱਲਾਂ ਬਾਤਾਂ ਸੀ, ਮਤਲਬ ਕਿ ਵੀਡੀਓ ਨੂੰ ਤੁਸੀਂ ਜਰੂਰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਾਇਓ, ਤੁਹਾਨੂੰ ਜਿਹੜੀ ਕਿ ਕਿਵੇਂ ਗੱਲਬਾਤ ਲੱਗੀ, ਕਿਵੇਂ ਦੀ ਤੁਹਾਨੂੰ ਉਹਨਾਂ ਦੀ ਸੇਵਾ ਲੱਗੀ ਆ। ਤੇ ਆਪਾਂ ਸਾਰਿਆਂ ਦਾ ਧੰਨਵਾਦ ਕਰਦੇ, ਜਿੰਨੀ ਵੀ ਪੰਜਾਬ ਦੀ ਇੰਡਸਟਰੀ ਆ, ਜਿੰਨੀ ਵੀ ਬਾਲੀਵੁੱਡ ਇੰਡਸਟਰੀ, ਜਿਨ੍ਹਾਂ ਜਿਨ੍ਹਾਂ ਨੇ ਸਹਿਯੋਗ ਪਾਇਆ, ਸੇਵਾ ਕੀਤੀਆਂ ਵਾ, ਸਾਰਿਆਂ ਦਾ ਸ਼ੁਕਰਾਨਾ, ਧੰਨਵਾਦ ਆ। ਤੇ ਹੋਰ ਵੀ ਜਿਹੜੇ ਕਿ ਭਾਰਤ ਸਿੱਖ ਗਰੁੱਪ ਵੱਲੋਂ, PBUK ਵੱਲੋਂ ਵੀ ਜਿਹੜੀ ਕਿ ਸੇਵਾ ਕੀਤੀ ਗਈ, ਆਪਾਂ ਉਹਨਾਂ ਦਾ ਵੀ ਇੱਕ ਜਿਹੜਾ ਕਿ ਪੋਸਟ ਪਾਇਆ ਸੀ ਆਪਣੇ YouTube channel ਉੱਤੇ ਤੇ ਨਾਲ ਸੋਸ਼ਲ ਮੀਡੀਆ Instagram ਦੇ ਉੱਤੇ ਵੀ, ਤੇ ਉਹਨਾਂ ਵੱਲੋਂ ਵੀ ਸੇਵਾ ਨਿਭਾ ਰਹੀਆਂ ਜਾ ਰਹੀਆਂ, ਉਹਨਾਂ ਵੱਲੋਂ ਵੀ 24 ਘੰਟੇ ਸੇਵਾ ਜਿਹੜੀ ਕਿ ਦਿੱਤੀਆਂ ਜਾ ਰਹੀਆਂ ਵਾ, ਜਿੰਨੀਆਂ ਹੋ ਸਕਦੀਆਂ ਵਾ। ਸ਼੍ਰੋਮਣੀ ਪ੍ਰਬੰਧਕ ਕਮੇਟੀ ਹੋ ਗਈ, ਟਕਸਾਲ ਕਮੇਟੀ ਹੋ ਗਈ, ਨਿਹੰਗ ਸਿੰਘ ਜਥੇਬੰਦੀ ਹੋ ਗਈ, ਬੁੱਢਾ ਦਲ ਹੋ ਗਈ, ਤਰਨਾ ਦਲ ਹੋ ਗਈ, ਸਾਰਿਆਂ ਨੇ ਵੱਧ ਚੜ੍ਹ ਕੇ ਹਿੱਸਾ ਯੋਗਦਾਨ ਪਾਇਆ। ਸਾਧੂ ਸੰਤ ਮਹਾਂਪੁਰਖਾਂ ਨੇ, ਮੈਂ ਕਿ ਸਾਰਿਆਂ ਨੇ ਅੱਜ ਦਿਖਾਤਾ ਕਿ ਪੰਜਾਬ ਦੇਸ਼ ਸਾਰਿਆਂ ਨੂੰ ਇੱਕ ਕਰਨ ਦੇ ਵਿੱਚ ਲੱਗਿਆ ਵਾ, ਪੰਜਾਬ ਦੇਸ਼ ਤੋਂ ਬਿਨਾਂ ਕਿਸੇ ਦੀ ਗਤੀ ਨਹੀਂ ਹੋਣੀ। ਤੇ ਇਹ ਸਾਰੀਆਂ ਗੱਲਾਂ ਬਾਤਾਂ ਸੀ। ਵੀਡੀਓ ਨੂੰ ਵੱਧੋ ਵੱਧ ਸ਼ੇਅਰ, ਲਾਈਕ ਤੇ ਹਾਈਪ ਕਰ ਦਿਓ ਜਾਂ ਕਮੈਂਟ ਕਰਕੇ ਜਾਇਓ। ਤੇ ਇੱਕ ਗੱਲ ਹੋਰ ਕਹਿਣਾ ਚਾਹੁੰਦਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਆਪਾਂ ਜੈਨੂਇਨ ਕੰਟੈਂਟ ਤੁਹਾਨੂੰ ਦੇਵਾਂਗੇ, ਨਾ ਕਿ ਬਕਵਾਸ ਕੰਟੈਂਟ, ਜੋ ਕਿ ਆਪਾਂ ਜਿਹੜਾ ਕਿ ਦੂਜੇ ਯੂਟਿਊਬਰ ਲੱਗੇ ਪਏ ਵਿਊ ਪੈਸਾ ਛਾਪਣ ਵਿੱਚ। ਆਪਾਂ ਉਹ ਕੰਮ ਨੂੰ, ਜੇ ਉਹ ਕੰਮ ਕਰਨਾ ਹੁੰਦਾ ਆਪਾਂ ਕਦੋਂ ਤੱਕ ਕਰ ਲੈਂਦੇ।
ਤੇ ਬਸ ਆਹੀ ਗੱਲਾਂ ਬਾਤਾਂ ਸੀ। ਤੇ ਜਰੂਰ ਜਿਹੜਾ ਕਿ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ, ਹਾਈਪ ਕਰ ਦਿਓ, ਤਾਂ ਜੋ ਉਹ ਲੋਕਾਂ ਤੱਕ ਵੀਡੀਓ ਪਹੁੰਚ ਸਕੇ। ਤੇ ਸਾਰਿਆਂ ਦਾ ਫਿਰ ਤੋਂ ਇੱਕ ਵਾਰੀ ਸ਼ੁਕਰਾਨਾ, ਧੰਨਵਾਦ ਜੀ। ਤੇ ਇੱਕ ਗੱਲ ਮੈਂ ਆਖਰ ਦੇ ਵਿੱਚ ਹੋਰ ਕਹਿਣਾ ਚਾਹੁੰਦਾ ਵਾਂ, ਮਤਲਬ ਕਿ ਆਪਣੀ ਜਲਦ ਇੱਕ ਹੋਰ ਵੀਡੀਓ ਆਊਗੀ ਜਿਹਦੇ ਵਿੱਚ ਹੋਰ ਬਹੁਤ ਸਾਰੀਆਂ ਗੱਲਾਂ ਬਾਤਾਂ ਆਪਾਂ ਕਰਾਂਗੇ ਕਿ ਰਾਜਸਥਾਨ ਦੇ ਕਈ ਇਲਾਕਿਆਂ ਵਿੱਚ ਜਿਹੜਾ ਕਿ ਮਤਲਬ ਕਿ ਪੰਜਾਬੀਆਂ ਨੂੰ, ਮਤਲਬ ਕਿ ਸਿੱਖ ਸਰਦਾਰਾਂ ਨੂੰ ਐਂ ਸਮਝਿਆ ਜਾਂਦਾ ਵੀ ਸਿੱਖ ਸਰਦਾਰ ਪੰਜਾਬੀ ਸਿਰਫ ਪੰਜਾਬ ਦੇ ਵਿੱਚ ਹੀ ਰਹਿੰਦੇ ਆ। ਨੈਕਸਟ ਵੀਡੀਓ ਆਪਣੀ ਉਹਦੇ ਉੱਤੇ ਵੀ ਆਏਗੀ ਜਲਦ, ਤੇ ਉਹਨਾਂ ਦਾ ਵੀ ਵਹਿਮ ਆਪਾਂ ਛੇਤੀ ਕੱਢਾਂਗੇ। ਤੇ ਸਾਰਿਆਂ ਦਾ ਧੰਨਵਾਦ ਜੀ ਇੱਥੋਂ ਤੱਕ ਵੀਡੀਓ ਦੇਖਣ ਲਈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।